ਅੱਜ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਸਵਾਗਤ ਹੈ ਤੁਹਾਡਾ Masihi News Punjabi YouTube channel ਤੇ। ਜਲੰਧਰ ਦੇ ਵਿੱਚ ਇਹਨਾਂ nihang singh ਜਥੇਬੰਦੀਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਇਹਨਾਂ ਨੇ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖਣ ਦੀ ਗੱਲ ਕੀਤੀ ਹੈ, ਜੋ ਕਿ ਸਾਰੇ ਪਾਸੇ ਇਹਨਾਂ ਦੀ ਇਸ ਗੱਲ ਦੀ ਸੋਭਾ ਹੋ ਰਹੀ ਹੈ। ਔਰ ਇਹਨਾਂ ਨੇ ਖਾਸ ਕਰਕੇ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੱਤੀ ਹੈ ਜੋ ਘਰੇ ਬੈਠ ਕੇ ਪੋਸਟਾਂ ਤੇ ਗਲਤ ਕਮੈਂਟ ਕਰਦੇ ਨੇ ਤੇ ਇਸ ਵਿੱਚ ਭਾਈਚਾਰਕ ਸਾਂਝ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਸ਼ਰਾਰਤੀ ਅਨਸਰ ਆਪਣੀ ਹਰਕਤਾਂ ਤੋਂ ਬਾਜ਼ ਆ ਜਾਣ ਤੇ ਉਹਨਾਂ ਨੇ pastor Ankur narula ਜੀ ਦੇ ਵੀ ਹੱਕ ਦੇ ਵਿੱਚ ਗੱਲ ਕੀਤੀ ਹੈ। ਬਾਕੀ ਕੀ ਕਿਹਾ ਹੈ nihang singh ਜਥੇਬੰਦੀਆਂ ਨੇ, ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖੋ ਤੇ ਮਸੀਹ ਸਮਾਜ ਨਾਲ ਜੁੜੀਆਂ ਤਾਜ਼ਾ ਖਬਰਾਂ ਨੂੰ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਅੱਜ ਸਾਰੇ ਦਲਾਂ ਪੰਥਾਂ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ ਬਹੁਤ ਵੱਡੇ ਪੱਧਰ ਤੇ, ਪਰ ਆਪਣੀ ਪ੍ਰਸ਼ਾਸਨ ਦੇ ਨਾਲ ਗੱਲ ਹੋਣ ਕਰਕੇ ਅਸੀਂ ਦਸ ਬਾਰਾਂ ਸਿੰਘਾਂ ਦੇ ਵਿੱਚ ਗੁਰਮਤਾ ਕਰਕੇ ਤੇ ਅੱਜ ਸੀਪੀ ਦਫ਼ਤਰ ਪਹੁੰਚੇ ਸੀ। ਕੁਝ ਦਿਨ ਪਹਿਲਾਂ ਕੁਝ ਨਿਹੰਗ ਸਿੰਘਾਂ ਨੇ ਆ ਕੇ ਜਲੰਧਰ ਦੇ ਵਿੱਚ christian ਭਾਈਚਾਰੇ ਬਾਰੇ ਗੱਲਬਾਤ ਕੀਤੀ ਸੀਗੀ। ਜੇ ਮੰਨ ਲਓ, ਵੈਸੇ ਤਾਂ ਲੋਕਲ ਜਥੇਬੰਦੀ ਹੈ ਨਹੀਂ ਸੀ, ਇਹੀ ਜਿਹੜੇ ਸਿੰਘ ਸਾਡੇ ਆਂਦੇ ਆ ਬਾਹਰੋਂ, ਉਹਨਾਂ ਨੂੰ ਇੱਕ ਬੇਨਤੀ ਆ ਵੀ ਜਦੋਂ ਤੁਸੀਂ ਕਿਸੇ ਦੇ ਸ਼ਹਿਰ 'ਚ ਵੀ ਜਾਂਦੇ ਆ, ਕੋਈ ਵੀ ਇਦਾਂ ਦਾ ਪ੍ਰੋਗਰਾਮ ਉਲੀਕਦੇ ਆ, ਤੇ ਉੱਥੇ ਦੀਆਂ ਲੋਕਲ ਜਥੇਬੰਦੀਆਂ ਨਾਲ ਥੋੜਾ ਬਹੁਤਾ ਰਾਬਤਾ ਕਾਇਮ ਕਰੋ ਤਾਂ ਕਿ ਸਾਨੂੰ ਪਤਾ ਹੋਵੇ ਵੀ ਇੱਥੇ ਕੀ ਗੱਲਬਾਤ ਹੋ ਰਹੀ ਆ। ਬਾਅਦ 'ਚ ਇਹ ਆਪਣਾ ਪ੍ਰੋਗਰਾਮ ਕਰਕੇ ਤਾਂ ਚਲੇ ਜਾਂਦੇ ਆ, ਪਰ ਜਿਹੜੀ ਖਮਿਆਜਾ ਆ ਉਹ ਪਿਛਲੇ ਜਿਹੜੇ ਉਸ ਜਗ੍ਹਾ ਤੇ ਬੈਠੇ ਆ ਸ਼ਹਿਰ ਵਾਸੀ, ਉਹਨਾਂ ਨੂੰ ਭੁਗਤਣਾ ਪੈਂਦਾ। ਲੋਕੀ ਉਹਨਾਂ ਨੂੰ ਫੋਨ ਕਰਕੇ ਪੁੱਛਦੇ ਆ ਵੀ ਆਹ ਗੱਲ ਕੀ ਹੋਈ ਆ, ਜਦ ਕਿ ਸਾਨੂੰ ਉਸ ਗੱਲ ਬਾਰੇ ਨਹੀਂ ਪਤਾ ਹੁੰਦਾ। ਦੂਸਰੀ ਗੱਲ, ਮੈਂ christian ਭਾਈਚਾਰੇ ਨੂੰ ਵੀ ਕਹੂੰਗਾ ਵੀ ਜਿਹੜੇ ਸ਼ਰਾਰਤੀ ਅਨਸਰ ਤੁਹਾਡੇ ਵਿੱਚ ਬੈਠੇ ਆ, ਤੁਸੀਂ ਉਹਨਾਂ ਨੂੰ ਡੱਕੋ, ਕਿਉਂਕਿ ਉਹ ਵੀ ਕੋਈ ਬਹੁਤ ਵਧੀਆ ਗੱਲਾਂ ਨਹੀਂ ਵਿੱਚ ਲਿਖ ਰਹੇ। ਉਹ ਵੀ ਕਮੈਂਟ ਕਰਕੇ ਸਾਡੇ ਸਾਰ, ਜੇ ਤੁਸੀਂ ਕਹਿੰਦੇ ਵੀ ਅਸੀਂ ਧਰਮੀ ਬੰਦੇ ਆ, ਤੇ ਦੂਜੇ ਦੇ ਧਰਮ ਦੇ ਉੱਪਰ ਅਟੈਕ ਨਾ ਕਰੋ। ਸਾਡੇ ਵੱਲੋਂ ਜਿਨ੍ਹਾਂ ਨੇ christian ਬਣਨਾ ਬਾਬਾ ਜੀ, ਉਹਨਾਂ ਨੂੰ ਅਸੀਂ ਕਹਿੰਦੇ ਜਾ ਕੇ ਬਣੋ। ਜਿਨ੍ਹਾਂ ਨੂੰ ਆਪਣੇ ਧਰਮ ਤੇ ਭਰੋਸਾ ਨਹੀਂ, ਜੇ ਉਹਨਾਂ ਨੂੰ ਉੱਥੇ ਜਾ ਕੇ ਜ਼ਿਆਦਾ ਭਰੋਸਾ ਹੋ ਰਿਹਾ, ਉਹ ਜੀ ਸਦਕੇ ਜਾਣ। ਕਿਉਂਕਿ ਸਾਡੇ ਵਿੱਚ ਇਹ ਆ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਦਸ ਲੱਖ ਦਾ ਇਕੱਠ ਕੀਤਾ ਸੀ, ਉਹਦੇ ਵਿੱਚੋਂ ਵੀ ਪਹਿਲਾਂ ਪੰਜ ਪਿਆਰੇ ਹੀ ਖੜੇ ਹੋਏ ਸੀ। ਅਸੀਂ ਬਾਬਾ ਜੀ ਕੁਆਂਟੀਟੀ ਤੇ ਨਹੀਂ, ਅਸੀਂ ਕੁਆਲਿਟੀ ਤੇ ਭਰੋਸਾ ਰੱਖਣ ਵਾਲੇ ਬੰਦੇ ਆ ਵੀ ਸਾਨੂੰ ਜ਼ਿਆਦਾ ਕੁਆਂਟੀਟੀ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਦੋ ਪਰਸੈਂਟ ਵਾਲੇ ਗਿਣੇ ਜਾਂਦੇ ਤੇ ਅਸੀਂ ਜ਼ਿਆਦਾ ਅਸੀਂ ਕਹਿਣਾ ਬਾਬਾ ਜੀ ਅਸੀਂ ਤਾਂ ਨਾਮ ਜਪਣਾ ਆ ਆਪਣੇ ਮਹਾਰਾਜ ਦਾ। ਜਿਹੜੇ ਸਿੰਘ ਵੀ ਇੱਥੇ ਆਉਂਦੇ ਆ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਆ, ਕੋਈ ਵੀ ਜਥੇਬੰਦੀ ਬਾਹਰੋਂ ਆ ਕੇ ਜੇ ਕੋਈ ਪ੍ਰੋਗਰਾਮ ਉਲੀਕਦੀ ਆ ਤੇ ਆਪਣੇ ਲੋਕਲ ਜਥੇਦਾਰਾਂ ਜਥੇਦਾਰਾਂ ਦੇ ਨਾਲ ਗੱਲਬਾਤ ਕਰੇ ਤਾਂ ਕਿ ਸਾਨੂੰ ਪਤਾ ਹੋਵੇ ਤੇ ਅਸੀਂ ਉਹਨਾਂ ਨੂੰ ਸੱਚਾਈ ਦੱਸ ਸਕੀਏ ਇੱਥੇ ਕੀ ਹੋ ਰਿਹਾ ਆ। ਸਾਡਾ ਆਪਸੀ ਭਾਈਚਾਰਾ ਵੀ ਕਈ ਵਾਰੀ ਖਰਾਬ ਹੋ ਜਾਂਦਾ ਉਹਨਾਂ ਦੇ ਗੁਰਮਤਿ ਦੇ ਵਿੱਚ, ਸਾਨੂੰ ਪਤਾ ਹੋਣਾ ਚਾਹੀਦਾ ਆ। ਹੁਣ ਇਹਨਾਂ ਨੇ ਜਿਹੜੀਆਂ ਆਪਣੇ ਉਦਣ ਕੀਤਾ ਆ ਪ੍ਰੋਟੈਸਟ christian ਭਾਈਚਾਰੇ ਨੇ, ਉਹਦੇ ਵਿੱਚ ਕਈ ਲੋਕਾਂ ਨੇ ਇਦਾਂ ਦੇ ਕਮੈਂਟ ਕੀਤੇ ਹੋਏ ਆ ਵੀ ਜਿਹੜੇ ਸ਼ਾਇਦ ਇਹਨਾਂ ਦੇ ਜਿਹੜੇ ਵੱਡੇ pastor, ਜਿਨ੍ਹਾਂ ਨੂੰ ਇਹ ਆਪਣੇ ਪਾਪਾ ਜੀ ਵੀ ਕਹਿੰਦੇ ਆ, ਸ਼ਾਇਦ ਉਹਨਾਂ ਨੂੰ ਨਾ ਪਤਾ ਹੋਏ। ਇਹ ਆਪਾਂ ਪ੍ਰੈਸ ਤਾਂ ਕੀਤੀ ਆ, ਮੀਟਿੰਗ ਤਾਂ ਕੀਤੀ, ਤੁਹਾਨੂੰ ਤਾਂ ਬੁਲਾਇਆ ਗਿਆ ਸੀ ਵੀ ਇਹਨਾਂ ਦੇ ਪਾਪਾ ਤੱਕ ਸੁਨੇਹਾ ਪਹੁੰਚੇ ਵੀ ਇਹਨਾਂ ਦੇ ਕਮੈਂਟ ਖੋਲ ਕੇ ਦੇਖੋ, ਜਾਂ ਸਾਡੇ ਬੰਦੇ ਜਿਹੜੇ ਕੋਈ ਕਮੈਂਟ ਕਰ ਰਹੇ ਆ, ਇਦਾਂ ਆਪਸੀ ਭਾਈਚਾਰਕ ਖਰਾਬ ਨਾ ਕਰੋ। ਸਕੇ ਅਸੀਂ ਆਪਣੇ ਜਥੇਬੰਦੀਆਂ ਨੂੰ, ਐਸਜੀਪੀਸੀ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਪ੍ਰਚਾਰ ਵਧੀਆ ਤਰੀਕੇ ਕਰੋ ਤਾਂ ਕਿ ਸਾਨੂੰ ਇਹਨਾਂ ਨੂੰ ਕਹਿਣਾ ਹੀ ਨਾ ਪਵੇ। ਸਕੂਲ ਬਣਾਉਣ, ਇਹ ਵੀ ਆਪਣੇ ਹਸਪਤਾਲ ਖੋਲਣ। ਅਸੀਂ ਕਿਸੇ ਦੇ ਕਿਸੇ ਵੀ ਧਰਮ ਦੇ ਵਿਰੁੱਧ ਨਹੀਂ ਹੈਗੇ। ਸਾਡੇ ਵੱਲੋਂ ਜਿਹੜਾ ਜੋ ਕਰਦਾ ਕਰੇ, ਅਸੀਂ ਆਪਣੇ ਧਰਮ ਦੇ ਨਿਰਪੱਖ ਰਹੀਏ। ਜਿਹੜੇ ਬੰਦੇ ਗਲਤ ਕਮੈਂਟ ਕਰ ਰਹੇ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਬਾਰੇ ਜਾਂ ਸਾਡੇ ਕਕਾਰਾਂ ਬਾਰੇ, ਟਕਸਾਲ ਬਾਰੇ, ਉਸ ਬੰਦਿਆਂ ਨੂੰ ਸਖਤ ਤਾੜਨਾ ਆ। ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦੇਤੀ ਆ ਆਪਣਾ। ਜੇ ਇਹ ਕਾਰਵਾਈ ਨਾ ਹੋਈ ਤੇ ਇਹਨੂੰ ਵੱਡੇ ਪੱਧਰ ਤੇ ਉਲੀਕਿਆ ਜਾਏਗਾ। ਜੇ ਉਹਨਾਂ ਦੇ ਵੱਡੇ ਦਿਨ ਚੱਲਦੇ ਨੇ ਤੇ ਬਾਬਾ ਜੀ, ਅਸੀਂ christian ਭਾਈਚਾਰੇ ਜਿਹੜੇ ਬੰਦੇ ਇਧਰੋਂ ਆਪਣੇ ਪੰਜਾਬੀ ਕ੍ਰਿਸਚਨਾਂ ਦੇ ਵਿੱਚ ਕਨਵਰਟ ਹੋਏ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਵੀ ਬਹੁਤ ਵੱਡੇ ਦਿਨ ਚੱਲਦੇ ਨੇ, ਸਾਡੇ ਵੀ ਸ਼ਹੀਦੀ ਦਿਹਾੜੇ ਚੱਲਣ ਡੇ ਨੇ। ਉਹ ਆਪਣਾ ਧਰਮ ਬਾਬਾ ਜੀ ਜੈ ਕਰਨ ਤੇ ਸਾਨੂੰ ਆਪਣੇ ਦਿਹਾੜੇ ਮਨਾਉਣ ਦੇਣ। ਉਹ ਆਪਣਾ ਕਾਰਜ ਕਰਨ ਤੇ ਅਸੀਂ ਆਪਣਾ ਕਾਰਜ ਕਰੀਏ, ਨਾ ਕਿ ਆਪਾਂ ਇੱਕ ਦੂਜੇ ਦੇ ਉਂਗਲੀ ਚੱਕ ਕੇ ਉਹਨੂੰ ਟਾਰਗੇਟ ਬਣਾਈਏ। ਠੀਕ ਹੈ ਜੀ। ਜਿਹੜੇ ਬੰਦੇ ਘਰ ਬੈਠੇ ਕਮੈਂਟ ਕਰਦੇ ਆ, ਉਹ ਬਾਬਾ ਜੀ ਮੇਰਾ ਨੰਬਰ ਨੋਟ ਕਰ ਲੈਣ, ਸੱਤ ਸੌ ਨੱਬੇ ਚੌਂਤੀ ਤਿੰਨ ਸੌ ਪੰਜਾਹ। ਜੇ ਕਿਸੇ ਵੀ ਵੀਰ ਨੇ ਕੋਈ ਤਰ੍ਹਾਂ ਦਾ ਵਿਚਾਰ ਕਰਨਾ ਹੋਏ ਆਪਣੇ ਧਰਮ ਤੇ ਜਾਂ ਕਿਸੇ ਬੰਦੇ ਨੇ ਗਲਤ ਟਿੱਪਣੀ ਕਰਨੀ ਹੋਵੇ ਤੇ ਸਾਨੂੰ ਫੋਨ ਲਾ ਕੇ ਕਰ ਲਵੇ, ਤਾਂ ਕਿ ਸਾਡੇ ਆਪਸੀ ਭਾਈਚਾਰੇ ਨਾ ਖਰਾਬ ਹੋਣ। ਗੱਲਾਂ ਤਾਂ ਦੋ ਬੰਦੇ ਕਰਦੇ ਨੇ, ਉਹਦੇ ਵਿੱਚ ਖਮਿਆਜਾ ਸਾਰੇ ਪੰਥ ਨੂੰ ਭੁਗਤਣਾ ਪੈਂਦਾ ਆ।